ਕੌਲੀ ਚੱਟ ਬੰਦੇ ਤੇ ਭਰੋਸਾ ਕਰੋ ਨਾ, ਇੱਜ਼ਤ ਟਿਕਾਵੇ ਉਹ ਤੋਂ ਡਰੇ ਨਾ। ਬਾਹਲਾ ਮੂੰਹ ਨਾ ਲਾਈਏ ਬਗਾਨੀ ਨਾਰ ਨੂੰ, ਦੂਰੋਂ ਮੱਥਾ ਟੇਕ ਦਈਏ ਕਮੀਨੇ ਯਾਰ ਨੂੰ, ਦੂਰੋਂ ਮੱਥਾ ਟੇਕ ਦਈਏ ਕਮੀਨੇ ਯਾਰ ਨੂੰ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਘਰ ਵਾਲੀ ਨਾਲ ਕੀ ਹੋਇਆ, ਮੁੰਡਾ ਰੋ ਰੋ ਕੇ ਦੱਸ ਰਿਹਾ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਆ, ਆਜੋ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਇੱਕ ਬੰਦਾ ਖੜਾ, ਚਾਲੀ ਸਾਲ ਦੀ ਏਜ ਹੈ ਇਹਦੀ। ਬਾਈ ਨਾਲ ਕੀ ਗੱਲ ਹੋਈ ਹੈ ਸਾਰੀ, ਇਹ ਟੈਨਸ਼ਨ 'ਚ ਤੁਰਿਆ ਫਿਰਦਾ, ਰੋ ਰੋ ਕੇ ਇਹਦਾ ਬੁਰਾ ਹਾਲ ਹੋ ਗਿਆ। ਗੱਲ ਸਾਰੀ ਕੀ ਹੈ, ਸਾਰਾ ਮਸਲਾ ਕੀ ਹੈ, ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਹਾਲ ਚਾਲ ਹੈ?
ਠੀਕ ਹੈ ਜੀ।
ਬਾਈ ਕੀ ਗੱਲ ਹੋ ਗਈ ਸੀ ਜਿਹੜਾ ਤੁਸੀਂ ਇੰਨੀ ਟੈਨਸ਼ਨ 'ਚ ਆਏ ਹੋ ਮੇਰੇ ਕੋਲ, ਰੋ ਰਹੇ ਸੀਗੇ ਵੀ ਕੀ ਗੱਲ ਕੀ ਹੋ ਗਈ, ਏਡੀ ਵੱਡੀ ਕੀ ਗੱਲ ਹੋ ਗਈ ਜਿਹੜਾ ਤੁਸੀਂ ਅਹ, ਹੁਣ ਤੁਸੀਂ ਚੁੱਪ ਹੋਏ ਹੋ? ਸਾ ਤੁਹਾਨੂੰ ਅਹ, ਜਦੋਂ ਦਾ ਤੁਸੀਂ ਮੇਰੇ ਕੋਲ ਆਏ ਹੋ ਉਦੋਂ ਤੋਂ ਰੋਈ ਜਾਂਦੇ ਹੋ।
ਰੋਈ ਕੀ, ਮੇਰੇ ਨਾਲ ਘਰ ਵਾਲੀ ਵਗ ਗਈ ਸੀਗੀ।
ਕਿੱਥੇ ਵਗ ਗਈ?
ਮੈਂ ਤਾਂ ਜਮਾਂ ਹੀ ਲੁੱਟਿਆ ਪੈ ਗਿਆ, ਜਮਾਂ ਪੱਟਿਆ ਗਿਆ ਜੀ, ਤੇ ਬਈਏ ਨਾਲ ਵਗ ਗਈ ਸੀਗੀ ਮੇਰੇ ਘਰ ਵਾਲੀ। ਅਸੀਂ ਇਕੱਠੇ ਕੰਮ ਕਰਦੇ ਹੁੰਦੇ ਸੀਗੇ ਜੀ।
ਕਿੱਥੇ ਜਾਵੜੀ ਤੇਰੀ ਘਰ ਵਾਲੀ?
ਬਈਏ ਨਾਲ ਭੱਜ ਗਈ ਬਈ। ਮੈਂ ਤਾਂ ਜਮਾਂ
ਬਈ ਇਹ ਨਾ ਭੱਜ ਗਈ, ਬਸ ਸਿੱਧਾ ਬੋਲਣਾ, ਮੇਰੀ ਜਾਵੜੀ ਜਾਵੜੀ ਕਰੀ ਜਾਂਦਾ ਤੂੰ।
ਬਈਏ ਨਾਲ ਭੱਜ ਗਈ, ਮੈਂ ਤਾਂ ਜਮਾਂ ਹੀ ਲੁੱਟਿਆ ਗਿਆ ਜੀ, ਪੱਟਿਆ।
ਲੁੱਟਿਆ ਗਿਆ ਹੈ।
ਹਾਂਜੀ।
ਅੱਛਾ ਭਈਆ ਕੀ ਲੱਗਦਾ ਸੀ ਤੇਰਾ? ਭਈਏ ਨੂੰ ਤੂੰ ਜਾਣਦਾ ਸੀ?
ਹਾਂਜੀ, ਮੇਰਾ ਜਾਣਦਾ ਸੀ ਭਈਆ, ਮੇਰਾ ਦੋਸਤ ਸੀਗਾ ਜੀ।
ਭਈਏ ਨਾਲ ਯਾਰੀ ਕਿਵੇਂ ਪੈ ਗਈ?
ਯਾਰ ਉਹਦੇ ਨਾਲ ਦੋਸਤੀ, ਅਸੀਂ ਇਕੱਠੇ ਕੰਮ ਕਰਦੇ ਹੁੰਦੇ ਸੀਗੇ ਭੱਠੇ 'ਤੇ।
ਹੂੰ।
ਭੱਠੇ 'ਤੇ ਇਕੱਠੇ ਕੰਮ ਕਰਦੇ।
ਭੱਠੇ ਦੇ ਕੰਮ ਇਕੱਠੇ ਕਰਦੇ ਸੀਗੇ।
ਹਾਂਜੀ।
ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀ?
ਵਿਆਹ ਨੂੰ ਤਾਂ ਥੋੜ੍ਹਾ ਚਿਰ ਹੋ ਗਿਆ ਸੀ, ਪੰਜ ਛੇ ਮਹੀਨੇ ਹੋ ਗਏ ਸੀ।
ਪੰਜ ਛੇ ਮਹੀਨੇ ਹੋਏ। ਪੰਜ ਛੇ ਮਹੀਨਿਆਂ ਦੇ ਵਿੱਚ ਹੀ ਉਹ ਭਈਏ ਨਾਲ ਭੱਜ ਗਈ।
ਹਾਂਜੀ ਸਰ, ਅਸੀਂ ਇੱਕ ਦੂਜੇ ਕੋਲ ਇਕੱਠੇ ਕੰਮ ਕਰਦੇ ਸੀ, ਉਹਦੇ ਨਾਲ ਵਗ ਗਈ ਜੀ ਉਦੋਂ ਬਾਅਦ।
ਹੂੰ।
ਹਾਂਜੀ।
ਇਕੱਠੇ ਕੰਮ ਕਰਦੇ ਸੀ। ਕੰਮ ਜਦੋਂ ਤੂੰ ਲੱਗਿਆ ਉੱਥੇ, ਅੱਛਾ ਫਿਰ ਕੀ ਬ- ਗੱਲ ਗੱਲ ਕੀ ਬਣੀ ਆ ਸਾਰੀ ਗੱਲ, ਮਸਲਾ ਕੀ ਬਣਿਆ ਸਾਰਾ?
ਮਸਲਾ ਇਹੀ ਬਣਿਆ ਜੀ, ਅਸੀਂ ਭਈਏ ਨਾਲ ਇਕੱਠੇ ਕੰਮ ਕਰਦੇ, ਸਾਡੇ ਘਰੇ ਆਉਂਦਾ ਜਾਂਦਾ ਸੀਗਾ ਅਤੇ ਇਕੱਠਾ ਅਸੀਂ ਮੰਨ ਲਾ ਅਸੀਂ ਇੱਕ ਦੂਜੇ ਆਉਂਦੇ ਸੀਗੇ। ਮੈਨੂੰ ਉਹ 'ਤੇ ਕੋਈ ਸ਼ੱਕ ਨਹੀਂ ਸੀਗਾ ਜੀ, ਕੋਈ ਸ਼ੱਕ ਨਹੀਂ ਸੀ, ਕੋਈ ਮੰਨ ਲਾ ਨਹੀਂ ਸੀਗਾ।
ਹੂੰ। ਹੂੰ।
ਉਦੋਂ ਬਾਅਦ ਕੀ ਗੱਲ ਹੋਈ, ਮੈਂ ਜਦੋਂ ਮੇਰੇ ਘਰੇ ਮੈਨੂੰ ਕਿਸੇ ਨੇ ਦੱਸਿਆ ਵੀ ਉਹ ਸਾਡੇ ਵੀ ਘਰੇ ਆਉਂਦਾ ਜਾਂਦਾ, ਮੈਂ ਕਿਹਾ ਤੁਸੀਂ ਕੀ ਲੈਣਾ ਦੇਣਾ ਗਾ, ਅਤੇ ਇਹਦਾ ਅਸੀਂ ਆਉ ਵੀ ਸਾਡਾ ਇਕੱਠੇ ਕੰਮ ਕਰਦੇ ਆਉਂਦੇ ਜਾਂਦੇ ਹਾਂ।
ਹੂੰ। ਹੂੰ। ਹੂੰ।
ਅਤੇ ਇਸ ਕਾਰਨ ਵੀ ਉਦੋਂ ਬਾਅਦ ਕੀ ਗੱਲ ਹੋਈ ਅਤੇ ਮੁੜ ਕੇ ਜੀ ਉਹ ਮੰਨ ਲਾ ਮੇਰੇ ਘਰ ਨੂੰ ਲੈ ਗਿਆ ਜੀ ਭਜਾ ਕੇ ਜੀ।
ਅੱਛਾ, ਘਰ ਵਾਲੀ ਨੂੰ ਭਜਾ ਕੇ ਲੈ ਗਿਆ।
ਹਾਂਜੀ।
ਅੱਛਾ, ਤੇ ਜਿਹੜਾ ਤੂੰ ਉੱਥੇ ਕ- ਭੱਠੇ ਤੇ ਕੰਮ ਕਰਨ ਲੱਗਿਆ, ਤੈਨੂੰ ਲਾਇਆ ਕਿਹਨੇ ਸੀਗਾ?
ਮੈਨੂੰ ਮੇਰੇ ਮੰਮੀ ਡੈਡੀ ਨੇ ਲਾਇਆ ਸੀਗਾ ਜੀ।
ਅੱਛਾ, ਮੰਮੀ ਡੈਡੀ ਨੇ ਲਾਇਆ ਸੀਗਾ। ਹੋਰ ਕੋਈ ਕੰਮ ਹੈ ਨਹੀਂ ਸੀਗਾ ਕੋਈ?
ਹੋਰ ਕੋਈ ਕੰਮ ਹੈ ਨਹੀਂ ਸੀ, ਭੱਠੇ ਦਾ ਕੰਮ ਹੀ ਮੈਨੂੰ ਮਿਲ ਗਿਆ ਸੀ। ਮੈਂ ਸਾਰਾ ਵੇਖਿਆ ਕੰਮ, ਕੋਈ ਮਿਲਿਆ ਨਹੀਂ ਸੀਗਾ ਜੀ ਮੈਨੂੰ ਕੰਮ।
ਤੇ ਕੰਮ ਕਿਵੇਂ ਵਧੀਆ ਚੱਲਦਾ ਸੀਗਾ ਭੱਠੇ ਤੇ?
ਹਾਂ, ਕੰਮ ਬਹੁਤ ਵਧੀਆ ਚੱਲਦਾ ਸੀ। ਹਾਂਜੀ।
ਘਰ ਵਾਲੀ ਦੇ ਕੀ ਰਿਲੇਸ਼ਨ ਕਿੱਦਾਂ ਬਣ ਗਿਆ ਰਿਲੇਸ਼ਨ ਦਾ ਤੈਨੂੰ ਪਤਾ ਲੱਗਿਆ ਕੁਛ?
ਪਹਿਲਾਂ ਤਾਂ ਸਹੀ, ਪਹਿਲਾਂ ਤਾਂ ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ ਸੀਗੀ ਜੀ।
ਹੂੰ।
ਅਤੇ ਉਦੋਂ ਬਾਅਦ ਮੰਨ ਲਾ ਵੀ ਮੈਨੂੰ ਕਹਿਣ ਮੈਂ ਲੜ ਲੜਾਈ ਰੱਖਿਆ ਕਰੇ, ਐਂ ਕਰਿਆ ਕਰੇ, ਅਤੇ ਮੈਨੂੰ ਕੀ ਪਤਾ ਸੀਗਾ ਮੰਨ ਲਾ ਵੀ ਇਹਦੇ ਅੰਦਰ ਵੀ ਕੀ ਗੱਲਬਾਤ ਚੱਲੀ ਜਾਂ ਜਾਂਦੀ ਹੈਗੀ।
ਹਾਂ। ਹਾਂ।
ਅਤੇ ਮੈਨੂੰ ਕੀ ਪਤਾ ਸੀ ਐਂ ਕਰੂਗੀ। ਅਤੇ ਉਦੋਂ ਬਾਅਦ ਮੇਰੇ ਨਾਲ ਲੜਾਈ ਕਰਕੇ ਕੋਈ ਬਹਾਨਾ ਬਣਾ ਕੇ ਅਤੇ ਮੰਨ ਲਾ ਵੀ ਵਗ ਗਈ।
ਹੂੰ। ਅੱਛਾ, ਉਹ ਅ, ਜਦੋਂ ਤੁਸੀਂ ਭੱਠੇ ਤੇ ਕੰਮ ਕਰਦੇ ਸੀਗੇ ਤੇ ਬਈਏ ਨਾਲ ਉਹਦੀ ਗੱਲਬਾਤ ਹੋ ਗਈ ਉੱਥੇ, ਠੀਕ ਹੈ?
ਹਾਂਜੀ ਹਾਂ।
ਉਸ ਤੋਂ ਬਾਅਦ ਉਹ ਬਈਏ ਨਾਲ ਭੱਜ ਗਈ।
ਹਾਂ, ਬਈ ਨਾਲ ਵਗ ਗਈ ਸੀ।
ਦੋਸਤੋ ਤੁਸੀਂ ਦੇਖ ਸਕਦੇ ਹੋ ਮੁੰਡਾ ਕਹਿੰਦਾ ਮੈਂ ਭੱਠੇ ਤੇ ਕੰਮ ਕਰਦਾ ਸੀਗਾ, ਮੇਰੇ ਮਾਂ ਪਿਓ ਨੇ ਮੈਨੂੰ ਛੋਟੀ ਉਮਰ ਦੇ ਵਿੱਚ ਭੱਠੇ ਤੇ ਲਾਤਾ ਸੀ, ਵਿਆਹ ਹੋਇਆ ਸੀ ਮੁੰਡੇ ਦਾ, ਹੋਰ ਕੋਈ ਕੰਮ ਮਿਲਿਆ ਨਹੀਂ, ਬਾਈ ਭੱਠੇ ਤੇ ਕੰਮ ਕਰਨ ਲੱਗ ਗਿਆ। ਭੱਠੇ ਤੇ ਕੰਮ ਕਰਦੇ ਕਰਦੇ ਨੂੰ ਬਹੁਤ ਟਾਈਮ ਹੋ ਗਿਆ ਸੀ, ਪੰਜ ਛੇ ਮਹੀਨੇ ਹੋ ਗਏ ਸੀ। ਫਿਰ ਕੀ ਹੋਇਆ, ਜਿਹੜਾ ਇਹਦਾ ਜਿਹੜੀ ਇਹਦੀ ਘਰ ਵਾਲੀ ਸੀ ਉਹ ਬਈਏ ਨਾਲ ਫਰਾਰ ਹੋ ਗਈ। ਕਿਉਂ ਫਰਾਰ ਹੋਈ? ਕਿਉਂਕਿ ਇਹਦੀ ਬਈਏ ਨਾਲ ਯਾਰੀ ਸੀ। ਬਈਆ ਕੌਣ ਸੀ ਬਈ? ਬਈਆ ਕੀ ਕਰਦਾ ਸੀ ਭੱਠੇ ਤੇ? ਕੀ ਕੀ ਕੰਮ ਸੀ ਉਹਦਾ?
ਬਈ ਇੱਟਾਂ ਹੀ ਕੱਢਦਾ ਹੁੰਦਾ ਸੀਗਾ ਜੀ।
ਕੰਮ ਕ- ਕੀ ਮੇਨ ਬੰਦਾ ਸੀ ਉਹ?
ਹਾਂ, ਮੇਨ ਬੰਦਾ ਜਮਾਂਦਾਰ ਸੀਗਾ ਜੀ ਉਹ ਭੱਠੇ ਤੇ।
ਜਮਾਦਾਰ ਸੀ ਹੈ।
ਹਾਂਜੀ ਹਾਂ।
ਅੱਛਾ, ਉਹਦਾ ਵਿਆਹ ਨਹੀਂ ਹੋਇਆ ਸੀਗਾ?
ਵਿਆਹ ਤਾਂ ਉਹਦਾ ਹੋਇਆ ਸੀਗਾ ਜੀ ਵਿਆਹ ਤਾਂ।
ਤੇ ਉਹਦੀ ਘਰ ਵਾਲੀ ਕਿੱਥੇ ਆ?
ਉਹਦੇ ਘਰ ਵਾਲੀ ਵੀ ਮੰਨ ਲਾ ਕਿ ਇੱਥੇ ਸੀਗੀ ਤੇ ਮੁੜ ਕੇ ਉਹਨੂੰ ਘਰ ਵਾਲੀ ਵੀ ਛੱਡ ਗਿਆ ਸੀਗਾ, ਮੰਨ ਲਓ ਉਹਨਾਂ ਲੈ ਗਿਆ ਸੀਗਾ ਜੀ। ਹਾਂਜੀ ਹਾਂਜੀ, ਉਹਨਾਂ ਨੂੰ।
ਉਹਨੂੰ ਵੀ ਲੈ ਗਿਆ? ਤੇਰੀ ਘਰ ਵਾਲੀ ਵੀ ਲੈ ਗਿਆ?
ਹਾਂਜੀ, ਉਹਨੂੰ ਵੀ ਲੈ ਗਿਆ।
ਤੈਨੂੰ ਐ ਪਤਾ ਵੀ ਕਿ- ਕਿੱਥੋਂ ਦਾ ਰਹਿਣ ਵਾਲਾ ਉਹ?
ਆਪਾਂ ਤਾਂ ਇੰਨਾ ਕੁ ਸੁਣਿਆ ਜੀ, ਜਿਵੇਂ ਆਪਾਂ ਸੁਣਦੇ ਨੇ ਬਈਆਂ ਤੇ ਵੀ ਯੂਪੀ ਆ ਜਾਂ ਬਿਹਾਰ ਆ, ਐਡੇ ਐਡੇ ਸ਼ਹਿਰ ਹੁੰਦੇ ਜੀ ਹਨਾ, ਜਿਵੇਂ ਬਠਿੰਡਾ ਸ਼ਹਿਰ ਰੱਖ ਲਈਏ, ਆਸੇ ਪਾਸੇ ਉਹਦੇ ਕਿੰਨੇ ਪਿੰਡ ਪੈਂਦੇ ਹੈਗੇ, ਇਸ ਤਰ੍ਹਾਂ ਇਹ ਪਿੰਡ ਪੈਂਦੇ ਜੀ।
ਹੂੰ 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 ਹੂੰ
ਹੁਣ ਕੀ ਪਤਾ ਕਿੱਥੇ ਹੋਊਗਾ ਜੀ ਉਹ।
ਪੰਜ ਮਹੀਨੇ ਹੋਏ ਸੀ ਵਿਆਹ ਨੂੰ, ਤੇਰਾ ਜਵਾਕ ਵੀ ਨਹੀਂ ਹੋਣਾ ਹਨਾ ਫਿਰ ਤਾਂ।
ਹਾਂ, ਨਹੀਂ ਜਵਾਕ ਵੀ ਹੁਣ।
ਤੇ ਫਿਰ ਤੈਨੂੰ ਐ ਨਹੀਂ ਲੱਗਦਾ ਯਾਰ ਵੀ ਬਈ ਮੈਂ ਨਾ ਲੱਗਦਾ ਭੱਠੇ ਤੇ ਵਧੀਆ ਸੀਗਾ?
ਹਾਂ, ਇਹੀ ਵੀ ਸੀਗੇ ਹੋਰ ਕੰਮ ਕਰ ਲੈਂਦੇ, ਆਪਾਂ ਨੂੰ ਕੀ, ਜਦੋਂ ਮੇਰਾ ਘਰ ਹੀ ਪੱਟ ਗਿਆ ਫਿਰ ਇਹੋ ਜਿਹੇ ਕੰਮ ਤੋਂ ਕਰਾਉਣਾ ਵੀ ਕੀ ਆਪਾਂ।
ਹੂੰ ਯੂਪੀ ਦੇ ਜਾਂ ਬਿਹਾਰ ਦੇ ਬਈਏ ਹੁੰਦੇ ਆ, ਹੁਣ ਐ ਨਹੀਂ ਪਤਾ ਬਾਈ ਨੂੰ ਕਿੱਥੋਂ ਦੇ ਆ ਹਨਾ। ਉਹਦਾ ਵਿਆਹ ਵੀ ਹੋਇਆ ਸੀਗਾ ਤੇ ਇਹਦੀ ਘਰ ਵਾਲੀ ਨੂੰ ਉਹ ਲੈ ਗਿਆ, ਠੀਕ ਹੈ, ਆਪਣੀ ਘਰ ਵਾਲੀ ਨੂੰ ਵੀ ਥੋੜੇ ਦਿਨਾਂ ਬਾਅਦ ਆਪਣੀ ਘਰ ਵਾਲੀ ਨੂੰ ਵੀ ਲੈ ਗਿਆ। ਕੀ ਪਤਾ ਇਹਦੀ ਘਰ ਵਾਲੀ ਨੂੰ ਉਹਨੇ ਮਾਰਤਾ ਹੋਵੇ, ਕੀ ਪਤਾ ਉਹਨੂੰ ਜਾਨੋਂ ਮਾਰ ਕੇ ਅਹ, ਆਪਦੀ ਘਰ ਵਾਲੀ ਨੂੰ ਲੈ ਕੇ ਫਰਾਰ ਹੋ ਗਿਆ। ਕੀ ਪਤਾ ਬਈ ਉਹਨੇ ਤੇਰੀ ਘਰ ਵਾਲੀ ਨੂੰ ਜਾਨੋਂ ਮਾਰਤਾ ਹੋਵੇ।
ਹੋ ਸਕਦਾ ਜੀ, ਆਪਾਂ ਤਾਂ ਹੁਣ ਪਾਸੇ ਦੂਰ ਆ ਜੀ, ਹੋ ਸਕਦਾ ਇਸ ਤਰ੍ਹਾਂ ਵੀ ਹੋ ਸਕਦਾ ਜੀ।
ਹੂੰ ਘਰ ਵਾਲੀ ਨੂੰ ਘਰ ਵਾਲੀ ਨੂੰ ਸ਼ੱਕ ਨਹੀਂ ਸੀਗਾ ਉੱਤੇ ਵੀ ਵੀ ਇਹੋ ਜਿਹੀ ਕੋਈ ਗੱਲ ਹੈਗੀ ਆ ਉਹਦੀ, ਜਾਂ ਤੇਰੇ ਕੋਲ ਕਦੇ ਗੱਲ ਕੀਤੀ ਹੋਈ ਉਹਦੀ ਘਰ ਵਾਲੀ ਨੇ?
ਨਾ, ਕਦੇ ਨਹੀਂ ਕਰੀ ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ ਸੀ, ਇਕੱਠੇ ਰਹਿੰਦੇ ਸੀਗੇ, ਕੋਈ ਚੱਕਰ ਨਹੀਂ ਸੀ ਕੋਈ ਇਹੋ ਜਿਹੀ ਕੋਈ, ਨਾ ਮੈਨੂੰ ਸੀ ਨਾ ਉਹਨੂੰ ਸੀ।
ਯਾਰੀ ਬਹੁਤ ਗੂੜੀ ਸੀ ਤੁਹਾਡੀ ਕਹਿੰਦੇ।
ਹਾਂ, ਸਾਡੀ ਪੂਰੀ ਗੂੜੀ ਸੀ ਯਾਰੀ ਸੀ ਸਾਡੀ।
ਜਦੋਂ ਇੱਟਾਂ ਕੱਢਦੇ ਸੀ ਬਈ, ਉਦੋਂ ਨਹੀਂ ਤੈਨੂੰ ਫੀਲ ਹੋਇਆ ਵੀ ਯਾਰ ਮੇਰੀ ਘਰ ਵਾਲੀ ਇੱਟਾਂ ਕੱਢ ਰਹੀ ਹੈ ਜਾਂ ਉਹਦੇ ਵੱਲ ਵੇਖ ਰਹੀ ਹੈ ਜਾਂ ਕੋਈ ਇਹੋ ਜਿਹੀ ਕੋਈ ਹਰਕਤ ਹੋਈ ਹੋਵੇ?
ਇੱਦਾਂ ਦੀ ਕੋਈ ਗੱਲ ਨਹੀਂ ਸੀ, ਅਸੀਂ ਇਕੱਠੇ ਜਦੋਂ ਉਹ ਕੰਮ ਕਰਦੇ ਸੀਗੇ ਜੀ ਅਤੇ ਇਕੱਠੇ ਅਸੀਂ ਰੋਟੀ ਖਾਣਾ, ਇਕੱਠੇ ਨੇ ਉਹ ਕਰਨਾ, ਕੋਈ ਦਿਲ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀਗੀ।
ਹੂੰ ਹੂੰ
ਕੀ ਪਤਾ ਸੀ ਮੰਨ ਲਾ ਵੀ ਵੀ ਆਹ ਦਿਨ ਦਿਖਾ ਦੂ ਮੈਨੂੰ।
ਪਰ ਤੈਨੂੰ ਤੈਨੂੰ ਪਤਾ ਨਹੀਂ ਸੀ, ਪਰ ਦਿਲ ਦੇ ਵਿੱਚ ਉਹਨਾਂ ਦੇ ਖੋਟ ਸੀਗੀ, ਉਹਨਾਂ ਦੇ ਦਿਲ ਦੇ ਵਿੱਚ ਸਿਸਟਮ ਚੱਲ ਰਿਹਾ ਸੀ, ਉਹਨਾਂ ਦੇ ਸਿਸਟਮ ਦਿਲ ਦੇ ਵਿੱਚ ਪਿਆਰ ਚੱਲ ਰਿਹਾ ਸੀਗਾ, ਅੱਖ ਮਟੱਕੇ ਉਹਨਾਂ ਦੇ ਹੋ ਰਹੇ ਸੀ, ਪਰ ਤੈਨੂੰ ਨਹੀਂ ਦਿਖ ਰਹੇ ਸੀ।
ਹਾਂ, ਖੋਟ ਸੀ। ਹਾਂ,
ਤੈਨੂੰ ਤੇ ਤੇਰੇ ਕੋਲੋਂ ਇਗਨੋਰ ਹੋ ਰਹੇ ਸੀ ਉਹ ਗੱਲਾਂ, ਤੈਨੂੰ ਐਂ ਲੱਗਦਾ ਸੀ ਯਾਰ ਵੈਸੇ ਨਾਰਮਲ ਵੇਖ ਰਿਹਾ ਹੈ,
ਜਿਵੇਂ ਮੈਨੂੰ ਐਂ ਲੱਗਦਾ ਸੀਗਾ ਜਿਵੇਂ ਮੈਂ ਵੀ ਇਹਨੂੰ ਮੈਂ ਆਪਣਾ ਹੀ ਬਣਾ ਲਿਆ ਜੀ।
ਆਪਣਾ ਹੀ ਬਣਾ ਲਿਆ ਸੀ, ਤੇਰਾ ਭਰਾ ਹੀ ਬਣਾ ਲਿਆ, ਤੂੰ ਐਂ ਸਮਝਦਾ ਸੀ ਉਹਨੂੰ ਆਪਦਾ ਸਕਾ ਹੀ ਹੈ।
ਹਾਂਜੀ
ਹੈਂ ਹੂੰ ਹੂੰ
ਹਾਂ, ਵੀ ਇਹ ਮੇਰਾ ਸਕਾ ਹੀ ਹੈਗਾ, ਮੈਂ ਆਪਣਾ ਬਣਾ ਬੈਠਾ ਸੀ। ਮੈਨੂੰ ਕੀ ਪਤਾ ਸੀਗਾ ਵੀ ਇਹ ਡੰਗ ਮਾਰੂਗਾ ਜੀ।
ਡੰਗ ਮਾਰੂਗਾ ਹੈ।
ਹਾਂਜੀ।
ਦੋਸਤੋ ਤੁਸੀਂ ਦੇਖ ਸਕਦੇ ਹੋ, ਕਹਿੰਦਾ ਮੇਰਾ ਪੱਕਾ ਦੋਸਤ ਸੀ ਉਹ, ਇਕੱਠੇ ਬਹਿ ਕੇ ਅਸੀਂ ਰੋਟੀ ਖਾਂਦੇ ਸੀ, ਇਕੱਠੇ ਬਹਿ ਕੇ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਸੀ, ਇੱਕ ਦੂਜੇ ਦਾ ਪਰਿਵਾਰ, ਇੱਕ ਦੂਜੇ ਦਾ ਸਾਂਝਾ ਪਰਿਵਾਰ ਬਣ ਗਿਆ ਸੀ ਸਾਡਾ।
ਪਰ ਇਹਦੇ ਦਿਲ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ ਵੀ ਯਾਰ ਉਹ ਉਹਦੀ ਘਰ ਵਾਲੀ ਨੇ ਮਾੜਾ ਜਾਂ ਉਹਨਾਂ ਦੇ ਦਿਲ ਦੇ ਵਿੱਚ ਕੀ ਚੱਲ ਰਿਹਾ। ਪਰ ਉਹਨਾਂ ਦੇ ਦਿਲ ਦੇ ਵਿੱਚ ਕੋਈ ਸਿਸਟਮ, ਉਹਨਾਂ ਦੇ ਦਿਲ ਦੇ ਵਿੱਚ ਪਿਆਰ, ਇਹੋ ਜਿਹੀ ਕੋਈ ਅਹ, ਆਪਾਂ ਕਹਿ ਦਈਏ ਵੀ ਅਹ, ਕਹਿੰਦੇ ਹੁੰਦੇ ਵੀ ਆਪਣਾ ਸ਼ੈਤਾਨੀਪਣ ਇਹ ਚੱਲ ਰਿਹਾ ਸੀ ਉਹਨਾਂ ਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਉਹਨਾਂ ਦੇ ਚੱਲ ਰਿਹਾ ਸੀ। ਇਹ ਬੰਦਾ ਅਣਜਾਣ ਸੀ, ਇਹਨੂੰ ਨਹੀਂ ਪਤਾ ਸੀ ਵੀ ਕੀ ਹੋ ਰਿਹਾ ਮੇਰੀਆਂ ਅੱਖਾਂ ਦੇ ਓਹਲੇ ਕੀ ਹੋ ਰਿਹਾ, ਬਹੁਤ ਕੁਝ ਹੋ ਰਿਹਾ ਸੀਗਾ। ਇਹ ਜੇ ਰਿਸ਼ਤੇਦਾਰੀ ਦੇ ਵਿੱਚ ਜਾਂਦਾ ਸੀ ਜਾਂ ਕਿਤੇ ਅ, ਮੰਡੀ ਜਾਂਦਾ ਸੀ ਜਾਂ ਕੋਈ ਸਮਾਨ ਲੈਣ ਜਾਂਦਾ ਸੀ ਤੇ ਭਈਆ ਕਹਿੰਦੇ ਤੁਹਾਡੇ ਘਰੇ ਆਉਂਦਾ ਸੀ ਬਈ, ਗੁਆਂਢੀ ਦੱਸਦੇ ਆ।
ਹਾਂ, ਗਵਾਂਢੀ ਦੱਸਦੇ ਸੀਗੇ।
ਕੀ ਕਹਿੰਦੇ ਸੀ ਗੁਆਂਢੀ?
ਗਵਾਂਢੀ ਕਹਿੰਦੇ ਵੀ ਕਹਿੰਦੇ ਭਈਆ ਤੁਹਾਡੇ ਘਰੇ ਆਇਆ ਸੀਗਾ।
ਹੂੰ
ਮੈਂ ਕਿਹਾ ਜਦੋਂ ਅਸੀਂ ਇਕੱਠੇ ਰਹੇ, ਮੈਂ ਉਹਦੇ ਕੋਲੇ ਜਾਂਦਾ, ਉਹ ਮੇਰੇ ਕੋਲੇ ਆਉਂਦਾ ਗਾ, ਤੇ ਅਸੀਂ ਵੀ ਫੇਰ ਕਿੱਡੀ ਗੱਲ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ ਵੀ ਇਹੋ ਜਿਹੀ ਕੋਈ ਗੱਲ ਨਹੀਂ।
ਮੈਨੂੰ ਆ ਕਹਿਤਾ ਸੀਗਾ, ਮੈਂ ਕਿਹਾ ਇਹੋ ਜਿਹੀ ਕੋਈ ਗੱਲ ਨਹੀਂ। ਮੈਨੂੰ ਕੀ ਪਤਾ ਸੀਗਾ ਜੀ ਮੇ- ਮੇਰੇ ਘਰ ਪੱਟ ਦੂਗਾ ਜੀ।
ਜਦੋਂ ਉਹੀ ਗੱਲ ਹੋ ਗਈ ਫਿਰ ਤੈਨੂੰ ਲੱਗਿਆ ਵੀ ਯਾਰ ਮੈਂ ਕ- ਪਿੰਡ ਵਾਲਿਆਂ ਦੀ ਗੱਲ ਸੁਣ ਲੈਂਦਾ, ਗਲੀ ਵਾਲਿਆਂ ਦੀ ਗੱਲ ਸੁਣ ਲੈਂਦਾ?
ਹਾਂ, ਉਦੋਂ ਬਾਅਦ ਤਾਂ ਮੈਨੂੰ ਪਤਾ ਲੱਗਿਆ ਵੀ ਆਪਾਂ ਇਹ ਸੱਚ ਬੋਲਦੇ ਸੀਗੇ ਜੀ, ਵੀ ਸੱਚ ਬੋਲਦੇ ਸੀ, ਮੈਂ ਹੀ ਝੂਠਾ ਸੀ ਉਸ ਥਾਂ ਤੇ।
ਹੂੰ ਬਈ ਭੱਠੇ ਤੇ ਉਹ ਕੰਮ ਕਰਦਾ ਸੀ, ਤੁਸੀਂ ਕਦੇ ਅ, ਜਿਹੜੇ ਮੇਨ ਠੇਕੇਦਾਰ ਹੁੰਦੇ ਆ, ਜਿਨ੍ਹਾਂ ਦਾ ਠ- ਅ, ਆਪਣਾ ਭੱਠਾ ਹੁੰਦਾ, ਠੀਕ ਹੈ, ਕਦੇ ਉਹਨਾਂ ਨੂੰ ਉਹਨਾਂ ਕੋਲ ਨਹੀਂ ਗਏ ਤੁਸੀਂ ਵੀ ਬਾਈ ਇਹ ਭਈਆ ਕਿੱਥੋਂ ਦਾ, ਵੀ ਕਦੇ ਪਹੁੰਚਣ ਦੀ ਤੁਸੀਂ ਉਹਦੇ ਕੋਲ ਜ਼ਰੂਰਤ ਕੀਤੀ ਹੋਵੇ ਵੀ ਪਹੁੰਚੀਏ, ਮੈਂ ਉਹਦੇ ਕੋਲ ਪਹੁੰਚਾਂ, ਵੀ ਉਹਦੇ ਕੋਲ ਮੈਂ ਗੱਲ ਕਰਾਂ ਜਾ ਕੇ, ਠੇਕੇ ਠੇਕੇਦਾਰ ਨਾਲ ਗੱਲ ਕੀਤੀ ਹੋਵੇ ਵੱਡੇ ਅ, ਸਾਹਿਬ ਨਾਲ?
ਹਾਂਜੀ, ਕਰੀ ਸੀ ਗੱਲ ਜੀ।
ਹੂੰ
ਉਹ ਕਹਿੰਦੇ ਇਹ ਤਾਂ ਯੂਪੀ ਬਿਹਾਰ ਦੇ ਹੁੰਦੇ ਆ ਜੀ, ਕੋਈ ਕਿਤੇ ਕਿਤੋਂ ਦਾ ਦੱਸਦਾ ਕੋਈ।
ਨਹੀਂ ਇਦਾਂ ਕਿਵੇਂ ਰੱਖ ਲਿਆ ਫਿਰ ਉਹਨੇ ਉਹਨੇ ਇਦਾਂ ਕਿਵੇਂ ਰੱਖ ਲਿਆ ਉਹ ਭਈਆ ਬਿਨਾਂ ਪ੍ਰੂਫ ਤੋਂ?
ਪ੍ਰੂਫ ਤੋਂ ਮੰਨ
ਪ੍ਰੂਫ ਤਾਂ ਕੁਝ ਹੋਊਗਾ, ਉੱਤੇ ਕੁਝ ਲਿਖਿਆ ਹੋਊਗਾ।
ਉੱਤੇ ਹੀ ਉਹ ਪਹਿਲਾਂ ਕਹਿੰਦੇ ਸੀ ਵੀ ਆਧਾਰ ਕਾਰਡ ਲੈਂਦੇ ਨੇ ਬਈਆਂ ਦਾ, ਤੇ ਹੁਣ ਮੰਨ ਲਓ ਕਹਿੰਦਾ ਮੈਂ ਤਾਂ ਲੈਤਾ ਨਹੀਂ ਸੀ, ਵੀ ਲੇਬਰ ਦੇ ਨਾਲ ਜਮਾਂਦਾਰ ਸੀਗਾ ਜਿਹੜਾ ਲੇਬਰ ਵਾਲਾ ਕੱਚੀਆਂ ਇੱਟਾਂ ਦਾ, ਤੇ ਉਹ ਉਹਦੇ ਨਾਲ ਵੀ ਲੇਬਰ ਦੇ ਨਾਲ ਹੀ ਆਇਆ ਸੀਗਾ ਜੀ ਉਹ।
ਹੂੰ ਹੂੰ ਲੇਬਰ ਦੇ ਨਾਲ ਆਇਆ ਸੀਗਾ ਭਈਆ।
ਹਾਂ,
ਜਿਹੜੇ ਨਾਲ ਦੇ ਭਈਏ ਸੀ ਉਨ- ਉਹ ਉਹ ਕਿੱਧਰ ਗਏ? ਉਹ ਵੀ ਉੱਥੇ ਹੀ ਆ ਕਿ ਉਹ ਵੀ ਭੱਜ ਭੁੱਜ ਗਏ?
ਹਜੇ ਤੱਕ ਇਹ ਉੱਥੇ ਹੀ, ਉਹ ਪਹਿਲਾਂ ਲੰਘ ਗਿਆ ਸੀ।
ਤੇ ਉਹਨਾਂ ਕੋਲ ਗੱਲ ਨਹੀਂ ਕੀਤੀ ਤੂੰ ਬਈ?
ਉਹਨਾਂ ਕੋਲੇ ਗੱਲ ਕਰੀ ਸੀ, ਮੈਂ ਕਿਹਾ ਵੀ ਆਹ ਉਹਨੇ ਕੀ ਕਰਿਆ, ਮੇਰੇ ਕੋਲ ਘਰੇ ਆਉਂਦਾ ਜਾਂਦਾ ਸੀਗਾ, ਤੇ ਮੈਂ ਹੁਣ ਦੱਸ ਵੀ ਮੈਂ ਕੀ ਕਿਵੇਂ ਕਰਾਂ, ਮੇਰਾ ਉਹਨੇ ਘਰ ਪੜਤਾ।
ਹਾਂ।
ਉਹ ਕਹਿੰਦੇ ਵੀ ਅਸੀਂ ਜਾਣਦੇ ਨਹੀਂ, ਸਾਡੇ ਨਾਲ ਤਾਂ ਹੋਰ ਪਿੰਡ ਦਾ ਸੀ, ਉਹ ਕਹਿੰਦੇ ਹੋਰ ਪਿੰਡ ਦਾ ਸੀਗਾ।
ਬਿਨਾਂ ਪ੍ਰੂਫ ਤੋਂ, ਬਿਨਾਂ ਪ੍ਰੂਫ ਤੋਂ ਬਈ ਕੋਈ ਬੰਦਾ ਬਾਹਰ ਦਾ ਭਈਆ, ਯੂਪੀ ਦਾ ਹੋ ਗਿਆ, ਬ- ਬਿਹਾਰ ਦਾ ਹੋ ਗਿਆ, ਤੁਸੀਂ ਕਿਵੇਂ ਰੱਖ ਸਕਦੇ ਹੋ ਭੱਠੇ ਤੇ? ਕਿਵੇਂ ਰੱਖ ਸਕਦੇ ਹੋ? ਸਾਰਿਆਂ ਦੇ ਪ੍ਰੂਫ ਜ਼ਰੂਰੀ ਹੋਣੇ ਚਾਹੀਦੇ ਆ। ਜਿਵੇਂ ਇਹਦੀ ਘਰ ਵਾਲੀ ਲੈ ਗਿਆ ਅਗਲਾ ਭਜਾ ਕੇ, ਤਾਂ ਇਹਦੇ ਕੋਲ ਪ੍ਰੂਫ ਹੁੰਦਾ ਵੀ ਕਿੱਥੋਂ ਦਾ ਉਹ, ਕਿਵੇਂ ਕੀ ਸਿਸਟਮ ਆ, ਫਿਰ ਕੀ ਪਤਾ ਮਿੰਟ ਦੇ ਵਿੱਚ ਹੀ ਉਹ ਫੜਿਆ ਜਾਂਦਾ, ਚਾਬੀ ਕੱਢ ਲਈ ਆ, ਅਹ ਕੀ ਪਤਾ ਉਹ ਮਿੰਟ ਦੇ ਵਿੱਚ ਫੜਿਆ ਜਾਂਦਾ। ਫਿਰ ਉਹਦੇ ਨਾਲ ਜਿਹੜੇ ਭਈਏ ਕੰਮ ਕਰਦੇ ਸੀ ਉਹ ਉਹ ਵੀ ਕੀ ਕਹਿੰਦੇ ਸੀ? ਉਹ ਕਹਿੰਦੇ ਵੀ ਅਸੀਂ ਜਾਣਦੇ ਨਹੀਂ, ਕਿਉਂਕਿ ਇਸ ਚ- ਚੱਕਰ ਦੇ ਵਿੱਚ ਸਾਰੇ ਮੁੱਕਰ ਜਾਂਦੇ ਆ ਵੀ ਭਈਆ ਯਾਰ ਕ- ਕੀ ਕ- ਕਰ ਲੈਣਾ ਇਹਨਾਂ ਦੇ ਗੱਲ ਦੇ ਵਿੱਚ ਆ ਕੇ। ਜਿਹੜਾ ਮੇਨ ਠੇਕੇਦਾਰ ਸੀ ਜਿਹਦਾ ਅ, ਭੱਠਾ ਸੀਗਾ, ਉਹ ਵੀ ਕਹਿੰਦਾ ਕਹਿੰਦਾ ਇਹ ਅ, ਦਿਹਾੜੀਦਾਰ ਬੰਦੇ ਸੀਗੇ, ਕਹਿੰਦਾ ਬਸ ਇਹ ਜਿਵੇਂ ਆਏ ਸੀ ਉਵੇਂ ਜਾ ਵੜੇ ਅਗਲੇ, ਉਹਨਾਂ ਨੇ ਵੀ ਕੋਈ ਇਹਨੂੰ ਅ, ਸਿੱਧੇ ਰਾਹ ਨਹੀਂ ਪਾਇਆ। ਹੁਣ ਕੀ ਕਾਰਵਾਈ ਕੀ ਕਰਨਾ ਚਾਹੁੰਦਾ ਬਈ, ਲੋਕ ਅ, ਲੋਕਾਂ ਨੂੰ ਕੀ ਕਹਿਣਾ ਚਾਹੁੰਦਾ, ਤੇ ਪਰ ਆਪ- ਆਪਣੇ ਸਰ ਪੰਜਾਬ ਪੁਲਿਸ ਜਾਂ ਕਾਨੂੰਨ ਦਾ ਸਹਾਰਾ ਲਏਗਾ ਬਈ?
ਹਾਂਜੀ, ਸਹਾਰਾ ਤਾਂ ਲਵਾਂਗੇ ਜੇ ਮੇਰੀ ਕਿਸੇ ਨੇ ਗੱਲ ਸੁਣੀ ਤੇ ਮੈਂ ਤਾਂ ਇਹ ਗੱਲ ਕਹਿਣਾ ਹੈ ਵੀ ਕਿਸੇ ਤੇ ਭਰੋਸਾ ਨਾ ਕਰੋ ਜੀ, ਜਦੋਂ ਪਤਾ ਲੱਗ ਜੇ ਉਹਨੂੰ ਕੱਟ ਕਰ ਦਿਓ ਜੀ।
ਹੂੰ ਹੂੰ ਹੂੰ
ਮੈਂ ਤਾਂ ਇਹ ਗੱਲ ਕਹਿਣਾ ਜੀ, ਕਿਸੇ ਤੇ ਭਰੋਸਾ ਨਾ ਕਰੇ ਬੰਦਾ।
ਭਰੋਸਾ ਕਰਕੇ ਪਛਤਾਈਏ ਨਾ ਅੱਜ।
ਹਾਂ, ਪਛਤਾਈ ਜਾਂਦਾ, ਮੈਂ ਤਾਂ ਬਹੁਤ ਜ਼ਿਆਦਾ ਪਛਤਾਉਣਾ ਗਾ ਜੀ।
ਬਈ ਬੜੇ ਰੀਝਾਂ ਹੁੰਦੀਆਂ, ਬੜੇ ਦਿਲ ਦੇ ਵਿੱਚ ਚਾਅ ਹੁੰਦੇ ਵੀ ਮੇਰਾ ਵਿਆਹ ਹੋਇਆ ਸੀ ਯਾਰ, ਵਧੀਆ ਮੈਂ ਖੁਸ਼ ਸੀਗਾ ਯਾਰ, ਪਰ ਇਹ ਕੀ ਕੰਮ ਹੋ ਗਿਆ ਜਿਹੜਾ ਮੈਂ ਸੋਚਿਆ ਵੀ ਨਹੀਂ ਸੀ ਕਦੇ।
ਹਾਂ, ਜਿਵੇਂ ਕਿਸੇ ਨੇ ਆਖਿਆ ਸੀਗਾ ਵੀ ਐਡੀ ਨਿਕਲੇਗੀ ਮਾੜੀ, ਕਦੇ ਸੋਚਿਆ ਵੀ ਨਹੀਂ ਸੀਗਾ, ਤੇ ਉਹੀ ਮੰਨ ਲਾ ਮੈਨੂੰ ਦਗਾ ਕਮਾ ਗਈ ਮੇਰੇ ਨਾਲ।
ਹਾਂ, ਸੁਪਨੇ ਵੀ ਹੋਣਗੇ ਬਈ ਬਹੁਤ ਸਾਰੇ।
ਹਾਂ, ਧੋਖਾ ਕਰ ਗਈ। ਬਥੇਰੇ ਸੁਪਨੇ ਸੀਗੇ, ਮੰਨ ਲਾ ਮੈਂ ਉਹਨੂੰ ਕਦੇ ਬਾਹਰ ਨਹੀਂ ਜਾਣ ਦਿੱਤਾ ਸੀ, ਕਿਤੇ ਵੀ ਮੈਨੂੰ ਮੈਂ ਕੰਮ ਕਰਨ ਨਹੀਂ ਦਿੰਦਾ ਸੀਗਾ ਜੀ, ਤੇ ਮੁੜ ਕੇ ਮਜਬੂਰੀ ਦੇ ਵਿੱਚ ਉੱਥੇ ਲੱਗਣਾ ਪਿਆ ਤੇ ਮੇਰੇ ਤੇ ਆਹ ਦੇਣਾ ਜੀ।
ਹੂੰ ਹਾਂ, ਕਦੇ ਤੇਰੇ ਤੋਂ ਖੁਸ਼ ਨਹੀਂ ਹੋਣੀ ਬਈ, ਕੀ ਪਤਾ ਤੇਰੇ ਕੋਲ ਕੋਈ ਗੱਲ ਵੀ ਕੀਤੀ ਹੋਈ ਜ਼ਾਹਿਰ ਵੀ ਮੈਂ ਤੇਰੇ ਨਾਲ ਰਹਿ ਕੇ ਖੁਸ਼ ਨਹੀਂ ਹੈਗੀ, ਜਾਂ ਤੇਰੇ ਘਰ ਨੂੰ ਵੇਖ ਕੇ ਮੈਂ ਤੇਰੇ ਘਰੇ ਰਹਿਣਾ ਨਹੀਂ ਚਾਹੁੰਦੀ, ਤੇਰੇ ਕੋਲ ਗਰੀਬੀ ਬਹੁਤ ਜ਼ਿਆਦੇ ਆ, ਜਾਂ ਤੈਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਤੈਨੂੰ ਨਹਾਉਣਾ ਧੋਣਾ ਨਹੀਂ ਆਉਂਦਾ, ਕਿਤੇ ਇਹੋ ਜਿਹੀਆਂ ਗੱਲਾਂ ਕੀਤੀਆਂ ਹੁਣ ਤੇਰੇ ਘਰ ਵਾਲੀ ਨੇ?
ਇਹੋ ਜਿਹੀ ਗੱਲ ਕੁਛ ਨਹੀਂ ਸੀ। ਹੁਣ ਮੰਨ ਲਾ ਵੀ ਜਦੋਂ ਹੁਣ ਉਹ ਜਾ ਵੜੇ ਹੈ ਨਾ, ਤੇ ਬਹੁਤ ਪਿਆਰ ਕਰਦੀ ਸੀਗੀ, ਬਹੁਤ ਜ਼ਿਆਦਾ ਕਰਦੀ ਸੀ। ਜਿਹੜਾ ਮੈਂ ਚੀਜ਼ ਘਰ ਦੇ ਵਿੱਚ ਬ- ਕਹਿ ਦੇਣਾ ਉਹੀ ਉਹਨੇ ਤਿਆਰ ਕਰ ਦੇਣੀ।
ਕੀ ਕੀ ਕਹਿ ਕੇ ਬੁਲਾਉਂਦੀ ਸੀ ਤੈਨੂੰ?
ਹੈਂ, ਕਹਿੰਦੇ ਆ ਜਿਹੜਾ ਜੋ ਦਿਲ ਤੇ ਰਾਜੂ ਕਰਦਾ।
ਹਾਂ ਹਾਂ, ਦੋਸਤੋ ਤੁਸੀਂ ਹੈਂ
ਹਾਂ, ਰਾਜੂ ਕਹਿੰਦੇ ਸੀ। ਹਾਂਜੀ, ਤੇ ਬਹੁਤ ਬਹੁਤ ਪਿਆਰ ਕਰਦੀ ਸੀਗੀ। ਮੰਨ ਲਾ ਹੁਣੇ ਮੈਨੂੰ ਵੀ ਪਤਾ ਲੱਗ ਗਿਆ ਜੀ ਵੀ ਤੀ ਹਾਂ ਵੀ ਤੀਵੀਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਔਰਤ ਤੇ।
ਪਤਾ ਲੱਗ ਗਿਆ ਔਰਤ ਤੇ ਭਰੋਸਾ ਨਹੀਂ ਕਰਨਾ ਚਾਹੀਦਾ।
ਹਾਂ, ਨਹੀਂ ਕਰਨਾ ਚਾਹੀਦਾ ਜੀ।
ਤੇ ਇਹ ਤਾਂ ਸਾਰੇ ਕਹਿੰਦੇ ਹੁੰਦੇ ਆ, ਕਈ ਹੁਣ ਕਈ ਤਾਂ ਕਈਆਂ ਦੇ ਘਰ ਤਾਂ ਤੀਵੀਆਂ ਦੇ ਸਿਰ ਤੇ ਹੀ ਚੱਲਦੇ ਆ, ਜਿਵੇਂ ਕਈਆਂ ਦੀ ਹੁਣ ਘਰ ਦੇ ਵਿੱਚ ਤੀਵੀਆਂ ਦੀ ਸੁਣੀ ਜਾਂਦੀ ਆ, ਫਿਰ ਕਈਆਂ ਦੀ ਸੁਣੀ ਜਾਂਦੀ ਆ। ਹੁਣ ਤੇਰੀ ਤੀਵੀਂ ਇਹੋ ਜਿਹੀ ਨਿਕਲ ਗਈ ਐ ਥੋੜੀ ਸਾਰੀਆਂ ਤੀਵੀਆਂ ਹੀ ਖਰਾਬ ਆ।
ਨਹੀਂ, ਉਹ ਤਾਂ ਠੀਕ ਹੈ ਜੀ, ਕਈ ਤਾਂ ਆਪ- ਪੂਰਾ ਮੰਨ ਲਾ ਜਨਮਾਂ ਜਨਮਾਂ ਦਾ ਜਿਵੇਂ ਸਾਥ ਹੋਵੇ ਹੈ ਨਾ, ਜੇ ਪਰਮਾਤਮਾ ਹੀ ਵਿਛੋੜਾ ਪਾ ਦੇ ਤਾਂ ਗੱਲ ਵੱਖਰੀ ਹੈਗੀ, ਤੇ ਨਹੀਂ ਇੱਦਾਂ ਦੀਆਂ ਸਾਰੀਆਂ ਨਹੀਂ ਹੁੰਦੀਆਂ ਜੀ।
ਹੈਂ, ਹੁਣ ਤੂੰ ਕੀ ਕਹਿਣਾ ਚਾਹਣਾ, ਕੀ ਕਾਰਵਾਈ ਕਰੇਗਾ ਬਈ, ਕਿਵੇਂ ਲੱਭੇਗਾ ਉਹਨਾਂ ਨੂੰ, ਕਿੱਦਾਂ ਉਹਨਾਂ ਨੂੰ ਲੱਭ ਕੇ ਆਪਦੇ ਘਰੇ ਲੈ ਕੇ ਆਏਗਾ? ਜੇ ਤੈਨੂੰ ਮਿਲ ਵੀ ਗਈ ਤਾਂ ਕੀ ਗੱਲਾਂ ਹੋਣਗੀਆਂ ਤੇਰੀਆਂ, ਸਾਰਾ ਕੁਝ ਦੱਸੋ ਤੁਸੀਂ।
ਸਾਰਾ ਕੁਝ ਹੀ ਆਪਾਂ ਆਪਾਂ ਨੂੰ ਮਿਲ ਗਏ ਤੇ ਮੈਂ ਲੈ ਵੀ ਆਉਂਗਾ।
ਕਾਰਵਾਈ ਕੀ ਕਰੇਗਾ ਪਹਿਲਾਂ ਮੈਨੂੰ ਇਹ ਦੱਸ।
ਕਾਰਵਾਈ ਮੈਂ ਪਹਿਲਾਂ ਵੀ ਮੰਨ ਲਾ ਪੁਲਿਸ ਰਿਪੋਰਟ ਦਾ ਕਰੂੰਗਾ ਜੀ ਦਰਜ, ਉਧਰੋਂ ਕੰਮ ਮੰਨ ਲਾ ਮਦਦ ਮੰਗੂਗਾ ਉਹਨਾਂ ਨੂੰ, ਮੈਂ ਇਹੀ ਸਾਰਾ ਕੁਛ ਦੱਸ ਦੂੰਗਾ ਐਂ ਕਰਕੇ ਆਹ ਗੱਲਬਾਤ ਬਣ ਗਈ ਜੀ।
ਹੂੰ ਕੀ ਕਹੇਗਾ ਉਹਨਾਂ ਨੂੰ? ਹੂੰ
ਤੇ ਮੰਨ ਲਾ ਜੀ ਉਹਨੂੰ ਭਾਲ ਕੇ ਕਰਗੇ, ਤੇ ਜੇ ਮੰਨ ਲਾ ਜੀ ਮਿਲ ਗਏ ਤਾਂ ਤੇ ਵੀ ਆਪਾਂ ਉਹਨੂੰ ਉਹ ਕਰਾਂਗੇ ਵੀ ਸਮਝਾਵਾਂਗੇ, ਤੇ ਜੇ ਨਾ ਹੀ ਮਿਲੇ ਫਿਰ ਰੱਬ ਰਾਖਾ ਜੀ।
ਹੂੰ ਹੂੰ ਤੇ ਜੇ ਸਮਝਣ ਤੋਂ ਬਾਅਦ ਵੀ ਇਹੋ ਜਿਹੀਆਂ ਹਰਕਤਾਂ ਕੀਤੀਆਂ ਫਿਰ?
ਬਸ ਇੱਕ ਅੱਧੇ ਦੀ ਮਾਫੀ ਹੋ ਜਾਂਦੀ, ਵਾਰੀ ਵਾਰੀ ਨਹੀਂ ਹੁੰਦੀ ਗੀ। ਹੈਂ, ਫਿਰ ਤਾਂ ਕੁ- ਕੁੱਟ ਕਟਾਏ ਚੱਲੇ ਲਾਵਾਂਗੇ ਉੱਤੇ ਥੋੜ੍ਹੇ। ਹਾਂਜੀ, ਹਾਂ, ਗਾਟਾ ਹੀ ਲਾਵਾਂਗੇ ਜੀ।
ਠੀਕ ਹੈ, ਗਾਟਾ ਹੀ ਲਾਏਗਾ ਫਿਰ ਤਾਂ। ਹੁਣ ਦਿਲ ਉਦਾਸ ਆ ਬਾਈ?
ਹਾਂ, ਪੂਰਾ ਅਰਦਾਸ ਆ ਜੀ, ਪੱਕਾ ਹੀ।
ਹੈਂ, ਹੁਣ ਮਨ ਕਰਦਾ ਵੀ ਮੈਂ ਭੱਠੇ ਤੇ ਕੰਮ ਕਰਾਂ ਜਾਂ ਕਿਸੇ ਹੋਰ ਕੰਮ ਲੇਬਰ ਕੰਮ ਕਰਾਂ ਕੋਈ?
ਕੁਛ ਚੰਗਾ ਨਹੀਂ ਲੱਗਦਾ ਜੀ। ਕੋਈ ਹੋਰ ਕੰਮ ਵੀ ਵੀ ਕੋਈ ਆਦਾ ਵਧੀਆ ਦੁਕਾਨ ਦਕੂਨ ਜਿਹੜਾ ਘਰੇ ਘਰੇ ਰਹਿ ਗਿਆ, ਇਹੋ ਜਿਹਾ ਕੰਮ ਤੋਰਾਂਗੇ ਜੀ।
ਹੂੰ
ਤੇ ਮੰਨ ਲਾ ਵੀ ਹੁਣ ਦਿਲ ਮਨ ਫਿੱਕਾ ਪੈ ਗਿਆ ਜੀ ਇੱਧਰੋਂ।
ਵੀ ਕੋਈ ਕੋਈ ਯਾਰ ਕਿਸੇ ਦਾ ਬਣੇ ਨਾ ਕੋਈ, ਹਨਾ?
ਹੂੰ, ਹਾਂ,
ਦੁਸ਼ਮਣ ਨਿਕਲਿਆ ਯਾਰ।
ਹਾਂ, ਜਿਵੇਂ ਉਹ ਕਿਸੇ ਨੇ ਆਖਿਆ ਸੀਗਾ, ਇੱਕ ਸ਼ਾਇ- ਸ਼ਾਇਰ ਨੇ ਆਖਿਆ ਸੀ ਕਿਸੇ ਨੇ, ਕਹਿੰਦਾ ਦੁਸ਼ਮਣ ਨੇ ਮਾਰਨ ਜੋ ਸੱਟ ਮਾਰੀ ਸੱਜਣਾ ਨੇ, ਬਾਹਲੀ ਡੂੰਘੀ ਸੱਟ ਮਾਰ ਗਈ ਉਹ।
ਚਲੋ ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਮੁੰਡਾ ਭੱਠੇ ਤੇ ਕੰਮ ਕਰਦਾ ਸੀ ਤੇ ਆਪਣੀ ਘਰ ਵਾਲੀ ਨੂੰ ਵੀ ਨਾਲ ਉਹਨੇ ਲਾਇਆ ਹੋਇਆ ਸੀਗਾ। ਉੱਥੇ ਦੀ ਭਈਏ ਨਾਲ ਯਾਰੀ ਪੈਂਦੀ ਹੈ, ਦੋਸਤੀ ਪੈਂਦੀ ਹੈ। ਭਈਆ ਕੀ ਕਰਦਾ ਉੱਥੇ? ਉਹਦੀ ਘਰ ਵਾਲੀ ਨਾਲ ਗਾਟੀ ਪਾਉਂਦਾ ਤੇ ਉਹਦੀ ਘਰ ਵਾਲੀ ਨੂੰ ਲੈ ਜਾਂਦਾ ਭਜਾ ਕੇ। ਠੀਕ ਹੈ, ਉਹਦੇ ਘਰੇ ਆਉਣ ਜਾਣਾ ਵੀ ਉਹਦਾ ਬਣਦਾ। ਠੀਕ ਹੈ, ਗੁਆਂਢੀ ਵੀ ਉਹਨੂੰ ਕਹਿੰਦੇ ਵੀ ਤੇਰੇ ਅਹ, ਘਰੇ ਭਈਆ ਆਉਂਦਾ ਤੇ ਆਪਦਾ ਬਾਈ ਧਿਆਨ ਰੱਖ, ਪਰ ਉਹ ਬੰਦਾ ਧਿਆਨ ਨਹੀਂ ਦਿੰਦਾ ਤੇ ਉਹਦੇ ਨਾਲ ਕੀ ਹੁੰਦੀ ਹੈ ਫਿਰ? ਆਹੀ ਗੱਲ ਹੁੰਦੀ ਹੈ ਵੀ ਉਹਦੀ ਘਰ ਵਾਲੀ ਲੈ ਜਾਂਦਾ ਭਜਾ ਕੇ। ਕੀ ਪਤਾ ਉਹਨੇ ਘਰ ਵਾਲੀ ਉਹਦੀ ਮਾਰਤੀ ਹੋਵੇ, ਕੀ ਪਤਾ ਕੀ ਕਰਦਾ ਹੋਵੇ, ਕਿਉਂਕਿ ਉਹ ਆਪਦੀ ਘਰ ਵਾਲੀ ਵੀ ਲੈ ਗਿਆ ਨਾ ਇੱਥੋਂ ਭੱਠੇ ਤੇ, ਉਹਦੀ ਘਰ ਵਾਲੀ ਵੀ ਰਹਿੰਦੀ ਸੀ, ਉਹਨੂੰ ਵੀ ਲੈ ਗਿਆ। ਅਹ ਜਿਹੜਾ ਮੇਨ ਠੇਕੇਦਾਰ ਹੁੰਦਾ ਉਹ ਵੀ ਕਹਿੰਦਾ ਕਹਿੰਦਾ ਯਾਰ ਮੈਨੂੰ ਤਾਂ ਪਤਾ ਨਹੀਂ ਵੀ ਕੌਣ ਸੀਗਾ ਕੌਣ ਨਹੀਂ। ਦਿਹਾੜੀਦਾਰ ਹੁੰਦੇ ਆ ਇਹ, ਜਿਵੇਂ ਆਉਂਦੇ ਆ ਸਾਰੇ ਇਕੱਠੇ ਹੋ ਕੇ ਆਉਂਦੇ ਆ, ਯੂਨਿਟ ਹੁੰਦੀ ਆ ਇਹਨਾਂ ਦੀ, ਸਾਰੇ ਇਕੱਠੇ ਹੁੰਦੇ ਆ, ਬਸ ਜਿਵੇਂ ਜਿਵੇਂ ਕੰਮ ਕਰੀ ਗਏ। ਮੈਨੂੰ ਕੋਈ ਕਿਸੇ ਤੱਕ ਕੋਈ ਹੈ ਨਹੀਂ, ਇਹਨਾਂ ਦਾ ਕੋਈ ਆਧਾਰ ਕਾਰਡ ਨਹੀਂ ਹੈਗਾ, ਕੁਛ ਨਹੀਂ ਹੈਗਾ। ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ ਵੀ ਇਹ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।